ਹੜ੍ਹਾਂ ਦੇ ਕਾਰਨ ਫਸਲ ਖਰਾਬ ਹੋਈ ਦੇ ਕਿਸਾਨ ਨੂੰ ਪਿਆ ਦਿਲ ਦਾ ਦੌਰਾ ਮੌਕੇ ਤੇ ਹੋਈ ਮੌਤ ਪਿਛਲੇ ਦਿਨੀ ਆਏ ਤੇਜ਼ ਹੜ੍ਹਾਂ ਦੇ ਕਾਰਨ ਜਿੱਥੇ ਜ਼ਿਲ੍ਹਾਦਰਦਾਸਪੁਰ ਵਿੱਚ ਕਈ ਪਿੰਡ ਪਾਣੀ ਦੀ ਲਪੇਟ ਵਿੱਚ ਆ ਗਏ ਸਨ ਜਿਸ ਨਾਲ ਲੋਕਾਂ ਦੇ ਘਰਾਂ ਤੇ ਖੇਤਾਂ ਨੂੰ ਪਾਣੀ ਨੇ ਆਪਣੀ ਲਪੇਟ ਵਿੱਚ ਲੈ ਲਿਆ ਸੀ ਅਤੇ ਫਸਲਾਂ ਦਾ ਭਾਰੀ ਨੁਕਸਾਨ ਹੋ ਗਿਆ ਸੀ ਪਿੰਡ ਬਲੱਗਣ ਵਿੱਚ ਆਏ ਖਰ ਦੇ ਕਾਰਨ ਆਪਣੀ ਫਸਲ ਦੇਖਣਗੇ ਗਰੀਬ ਕਿਸਾਨ ਸੰਦੀਪ ਸਿੰਘ ਪੁੱਤਰ ਹਰਬੰਸ ਸਿੰਘ ਉਮਰ ਕਰੀਬ 35 ਸਾਲ ਦੀ ਦਿਲ ਦਾ ਦੌਰਾ ਪੈ ਜਾਣ ਦੇ ਕਾਰਨ ਮੌਤ ਹੋ ਜਾਂਦਾ ਸਮਾਚਾਰ ਪ੍ਰਾਪਤ ਹੋਇਆ ਹੈ ਜਾਣਕਾਰੀ ਦੇ ਅਨੁਸਾਰ ਮਿਤਕ ਸੰਦੀਪ ਸਿੰਘ ਨੇ 3.5 ਏਕੜ ਦੇ ਕਰੀਬ ਝੋਨਾ ਲਗਾਇਆ ਸੀ ਜਿਸ ਵਿੱਚ 2 ਏਕੜ ਜ਼ਮੀਨ ਉਸ ਵੱਲੋਂ ਠੇਕੇ ਤੇ ਲਈ ਗਈ ਸੀ ਸੰਦੀਪ ਸਿੰਘ ਨੇ ਜਦੋਂ ਆਪਣਾ ਝੋਨਾ ਪਾਣੀ ਦੀ ਮਾਰ ਕਾਰਨ ਡੁੱਬਾ ਅਤੇ ਖਰਾਬ ਹੋਇਆ ਦੇਖਿਆ ਤਾਂ ਉਸ ਨੂੰ ਅਚਾਨਕ ਦਿਲ ਦਾ ਦੌਰਾ ਗਿਆ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਮ੍ਰਿਤਕ ਦੇ ਪਰਿਵਾਰ ਦਾ ਹੋਰ ਕੋਈ ਸਹਾਰਾ ਨਹੀਂ ਰਿਹਾ ਅਤੇ ਮ੍ਰਿਤਕ ਆਪਣੇ ਪਿੱਛੇ ਆਪਣੀ ਪਤਨੀ ਦੋ ਧੀਆਂ ਅਤੇ ਆਪਣੇ ਬਜ਼ੁਰਗ ਮਾਤਾ ਪਿਤਾ ਨੂੰ ਛੱਡ ਗਿਆ ਹੈ ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਮ੍ਰਿਤਕ ਦੇ ਗਰੀਬ ਪਰਿਵਾਰ ਦੀ ਮਦਦ ਫੜੀ ਜਾਵੇ ਤਾਂ ਜੋ ਉਹ ਆਪਣਾ ਗੁਜ਼ਾਰਾ ਕਰ ਸਕਣ ਕੋਈ ਨਾ ਟਾ ਡਾ ਤੇ ਜਿੰਨਾ ਦੀ ਡੈਥ ਹੋਈ ਹੈ ਕੀ ਨਾ ਹੀ ਮਦਰ ਪਿੰਡ ਫੇਰਾ ਜੀ ਹਰਜਿੰਦਰ ਕੌਰ ਮੇਰਾ ਨਾਮ ਸੰਦੀਪ ਸਿੰਘ ਇਹਨਾਂ ਦਾ ਨਾਮ ਹੈ ਮੇਰੇ ਘਰ ਵਾਲੇ ਦਾ ਪਿੰਡ ਬਲਗਾਂ ਦੇ ਰਹਿਣ ਵਾਲੇ ਆਪਾਂ ਤੇ ਡੈਥ ਕਿਸ ਤਰ੍ਹਾਂ ਹੋਈ ਹੈ ਨੰ ਡੈਥ ਹੋਈ ਪੀ ਪਾਣੀ ਚ ਗਏ ਨੇ ਕੁਛ ਦਿਨਾਂ ਤੋਂ ਹੜ੍ਹ ਆ ਰਿਹਾ ਵਾ ਪਾਣੀ ਬਹੁਤ ਜ਼ਿਆਦਾ ਆ ਰਿਹਾ ਸੀ ਤੇ ਕੁਛ ਪਹਿਲੀ ਆਪਣੀ ਹੀ ਕੁਛ ਠੇਕੇ ਤੇ ਲਈ ਸਾਡੇ ਕੁ ਤਿੰਨ ਚਾਰ ਕਿੱਲੇ ਪਹਿਲੀ ਇਸ ਟਾਈਮ ਤੇ ਤੇ ਫੇਰਾ ਮਾਰਨੇ ਗਏ ਨੇ ਪਹਿਲੀ ਵਿੱਚ ਉੱਥੇ ਇਹਨਾਂ ਕੋਲ ਪਾਣੀ ਨਹੀਂ ਵੇਖ ਕੇ ਸਾਰਿਆ ਗਿਆ ਉਹ ਇਹ ਕੇ ਤਾਂ ਆਪਣੇ ਆਪ ਹੀ ਥੱਲੇ ਡਿੱਗ ਪਏ ਆ। ਟੈਕ ਹੀ ਹੋ ਗਿਆ ਇੱਕ ਜੱਕ ਦਾਵੇਂ ਇਹਨਾਂ ਨੂੰ। ਆਪਾਂ ਤਾਂ ਮਗਰ ਗਏ ਦੇਖ ਕੇ ਆਏ ਇਹਨਾਂ ਨੂੰ। ਇਹ ਜਿਹੜੀ ਪਹਿਲੀ ਠੇਕੇ ਤੇ ਲਈ ਆ ਕਿੰਨਾ ਠੇਕਾ ਤੁਸੀਂ ਦੇਂਦੇ? ਅਸੀਂ 50000 ਰਸਟਾ ਉੱਤੇ ਦੇ ਰਹੇ ਉਹਨਾਂ ਨੂੰ ਠੇਕਾ। ਕਿੱਲੇ ਦਾ। ਝੋਨਾ ਜਿਹੜਾ ਆਪਾਂ ਪੂਰਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਹਾਂਜੀ ਬਿਲਕੁਲ ਡੁੱਬਿਆ ਹੋਇਆ ਦਾ ਪਾਣੀ ਵਿੱਚ। ਇਸ ਟਾਈਮ ਝੋਨਾ ਜਿਹੜਾ ਪਾਣੀ ਦੇ ਵਿੱਚ ਹੀ ਆ। ਹਾਂਜੀ ਇਸ ਟਾਈਮ ਤੇ ਪੂਰਾ ਡੁੱਬਿਆ ਦਾਵਾ ਝੋਨਾ ਹਜੇ। ਕਿੰਨੇ ਬੱਚੇ ਆ ਤੁਹਾਡੇ? ਮੇਰੀਆਂ ਦੋਨੇ ਬੇਟੀਆਂ ਨੇ। ਇਹ ਕੀ ਮੰਗ ਕਰਦੇ ਹਾਂ 5077 ਅਸੀਂ ਇਹ ਮੰਗ ਕਰਨੇ ਆ ਕਿ ਸਾਡੇ ਕਮਾਨ ਵਾਲਾ ਘਰ ਵਿੱਚ ਕੋਈ ਨਿਗਾਸ਼ਟਾ ਨੂੰ ਵਿੱਚ ਸਾਡੇ ਜਿਹੜੇ ਪਿਤਾ ਜੀ ਬਜ਼ੁਰਗ ਨੇ ਮੇਰਾ ਸਹੁਰਾ ਸਾਹਿਬ ਤੇ ਇਹਨਾਂ ਦੇ ਸਿਰ ਤੇ ਹੀ ਆਪਾਂ ਖਾ ਰਹੇ ਸੀ ਦਿਹਾੜੀ ਵੀ ਲਾਉਂਦੇ ਸੀ ਘਰ ਦਾ ਵੀ ਕਰਦੇ ਸਾਰੇ ਕੰਮ ਹੀ ਕਰਦੇ ਸੀਗੇ ਤੇ ਸਾਨੂੰ ਇਹੋ ਹੀ ਆਪੀ ਸਾਡਾ ਥੋੜਾ ਜਿਹਾ ਹੈਲਪ ਕੀਤੀ ਜਾਏ ਹੁਣ ਭਾਈ ਦੱਸ ਦੋ ਕੀ ਨਾਂ ਹੈ ਤੁਹਾਡਾ ਜਿਹੜਾ ਪਿੰਡ ਆ ਕੀ ਆ ਤੇ ਇਹਨਾਂ ਦੀ ਜਿਹੜਾ ਡੈਥ ਹੋਈ ਆ ਇਸ ਰੋਈਆ ਪਹਿਲਾਂ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਦੀ ਖਤੇ ਸੋ ਸਾਡਾ ਪਿੰਡ ਬਲਗਣਾ ਵੀ ਜੀ ਸਾਡੇ ਪਿੰਡ ਅੱਜ ਬਹੁਤ ਹੀ ਬਹੁਤ ਹੀ ਮੰਦ ਭਾਗੀ ਘਟਨਾ ਘਟੀ ਹੈ ਜੋ ਕਿ ਸਾਡੇ ਇੱਕ ਨੌਜਵਾਨ ਸੰਦੀਪ ਸਿੰਘ ਜਿਨ੍ਹਾਂ ਦੇ ਖੇਤ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਚੰਨ ਕਰਕੇ ਫਸਲ ਸਾਰੀ ਮਾਰੀ ਗਈ ਸੀ ਉਹ ਐ ਸਾਮੀ ਆਪਣੇ ਘਰੋਂ ਫੇਰਾ ਮਨ ਆਇਆ ਜਦੋਂ ਉਹਨੇ ਆਣ ਕੇ ਵੇਖਿਆ ਕਿ ਫਸਲ ਸਾਰੀ ਮਾਰੀ ਗਈ ਹੈ ਤੇ ਉਹਦੇ ਕਾਰਨ ਉਹਦੇ ਉਹਨੇ ਆਣ ਕੇ ਜਦੋਂ ਵੇਖਿਆ ਉਹਦੇ ਦਿਲ ਨੂੰ ਅਟੈਕ ਹੋ ਗਿਆ ਤੇ ਉਹਨਾਂ ਦੇ ਪਰਿਵਾਰ ਨੂੰ ਪਿੱਛੇ ਇੱਥੇ ਆਣ ਗਵਾਂਡ ਦੇ ਲੋਕਾਂ ਨੇ ਖਬਰ ਕੀਤੀ ਤਾਂ ਫਿਰ ਉਹਦਾ ਪਰਿਵਾਰ ਉਹਨਾਂ ਨੂੰ ਇੱਥੇ ਚੁੱਕ ਕੇ ਲੈ ਕੇ ਗਿਆ ਕਿੰਨੇ ਬੱਚੇ ਆ ਇਹਨਾਂ ਦੇ ਕਿੰਨੇ ਹੁੰਦੇ ਸੀ ਦੋ 3 ਨੇ ਜੀ ਉਹਨਾਂ ਦੀ ਬਾਕੀ ਘਰ ਦੀ ਮਾਲੀਹਤ ਬਹੁਤ ਖਸਤਾ ਵਾ ਤੇ ਬਹੁਤ ਜ਼ਿਆਦਾ ਬਹੁਤ ਹੀ ਜ਼ਿਆਦਾ ਦੁੱਖਤਾਈ ਹੈ ਕੀ ਕੰਮ ਕਰ ਗਈ ਹੈ ਉਹ ਡਹਾੜੀ ਦਾ ਪਾਈ ਕਰਦਾ ਸੀ ਕੋਈ ਆ ਦੋ ਥੋੜੀ ਜਿਹੀ ਖੇਤ ਸੀ ਜਿਹੜੇ ਉਹ ਵੀ ਕੁਦਰਤ ਦੇ ਕਰਕੇ ਸਾਰਾ ਕੁਝ ਡੁੱਬਾ ਪਿਆ ਵਾ ਜਿੰਨੀ ਮੀਨੀ ਇਹਨਾਂ ਦੀ ਆਪਣੀ ਆਪਣੀ ਦੇਖ ਕੇ ਤਾਂ ਇਕੱਲਾ ਹੀ ਇਕੱਲਾ ਪੈ ਲਈ ਕੋ ਦੋ ਢਾਈ ਕਿਲੇ ਉਹਨਾਂ ਠੇਕੇ ਤੇ ਵੀ ਲਈ ਹੋਈ ਸੀ ਤੇ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਸਾਡੀ ਇਹ ਮੰਗ ਆ ਕਿ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਆ ਸੋ ਵੱਧ ਤੋਂ ਵੱਧ ਜਿੰਨੀ ਵੀ ਸਹੈਤਾ ਹੋ ਸਕੇ ਇਸ ਪਰਿਵਾਰ ਦੀ ਤੇ ਪ੍ਰਸ਼ਾਸਨ ਕੋਲ ਸਾਡੀ ਇਹ ਮੰਗ ਆ ਕਿ ਉਹਨਾਂ ਨੂੰ ਜ਼ਰੂਰ ਜੋ ਵੀ ਬੰਦਾ ਵਾ ਵੱਧ ਤੋਂ ਵੱਧ ਉਹਨਾਂ ਦੀ ਮਦਦ ਕੀਤੀ ਜਾਵੇ ਭਾਜੀ ਦੱਸ ਦੋ ਕੀ ਨਾ ਤੁਹਾਡਾ ਤੇ ਜਿੰਨਾ ਦੀ ਡੈਥ ਹੋਈ ਹੈ ਕੀ ਨਾ ਹੀ ਉਹਨਾਂ ਦਾ ਭਾਜੀ ਮੇਰਾ ਨਾਮ ਸੁਲਵਿੰਦਰ ਸਿੰਘ ਆ ਜਿਹਦੀ ਡੈਥ ਹੋਈ ਆ ਦਾ ਨਾਮ ਸੰਦੀਪ ਸਿੰਘ ਆ ਉਹਦੇ ਫਾਦਰ ਦਾ ਨਾਮ ਹਰਬੰਸ ਸਿੰਘ ਹੀ ਕਿ ਇਸ ਤਰ੍ਹਾਂ ਇਹਨਾਂ ਦੀ ਡੈਥ ਹੋਈ ਆ ਭਾਜੀ ਇਹਨਾਂ ਨੇ ਨਾ ਪਤਾਲੀ ਲਈ ਠੇਕੇ ਤੇ ਤੇ ਇਹਨਾਂ ਦਾ ਝੋਨਾ ਸਾਰਾ ਹੁੰਦੇ ਨਾਲ ਮਾਰਿਆ ਗਿਆ ਵਾ ਤੇ ਇਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ ਤੇ ਦੂਜਾ ਨਾਣੇ ਦਾ ਪਾਣੀ ਲੱਠਾ ਨਹੀਂ ਤੋਂ ਵਿਚਾਰਾ ਫੇਰਾ ਮਾਰਨਾ ਆ ਤੇ ਉਹਦੇ ਕਰਕੇ ਉਹਦੀ ਡੈਥ ਹੋ ਗਈ ਕਿੰਨੀ ਜ਼ਮੀਨ ਇਹਨਾਂ ਦੀ ਆਪਣੀ ਜ਼ਮੀਨ ਕਿੰਨੀ ਆਪਣੀ ਭਾਜੀ ਕਿਲਾ ਪੈ ਲਈ ਆ ਤੇ ਤਿੰਨ ਕਿਲੇ ਪੈ ਲਈ ਨਾ ਢਾਈ ਤਿੰਨ ਕਿਲੇ ਠੇਕੇ ਲਈ ਕਿੰਨਾ ਠੇਕਾ ਹੀ ਜੀ ਰੂਨ ਦਾ ਠੇਕਾ 50000 ਰੁਪਿਆ ਕੇ ਲੈਦਾ ਭਾਜੀ ਕਿੰਨੇ ਬੱਚੇ ਇਹਨਾਂ ਦੇ ਭਾਜੀ ਦੋ ਕੁੜੀਆਂ ਨੇ ਇਹਨਾਂ ਦੀ ਤੇ ਹੋਰ ਇਹਨਾਂ ਦੀ ਜਿਹੜੇ ਮਾਲੋ ਕਾਢੀ ਬਹੁਤ ਮਾੜੀ ਹਾਲਤ ਆ ਭਾਜੀ ਬਹੁਤ ਜ਼ਿਆਦਾ ਕਿਉਂ ਇਹੋ ਬੰਦਾ ਕਮਾਉਣ ਵਾਲਾ ਸੀ ਤੇ ਮਾਤਾ ਦੀਆਂ ਅੱਖਾਂ ਬਣੀਆਂ ਨੇ ਤੇ ਨਾਲ ਦੀ ਵੀ ਠੀਕ ਨਹੀਂ ਰਹਿੰਦੀ ਤੇ ਬਾਪੂ ਤੇ ਤੁਹਾਨੂੰ ਪਤਾ ਹੀ ਆ ਬਜ਼ੁਰਗ ਹੋ ਗਏ ਨੇ ਤੇ ਪਹਿਲਾਂ ਦਾ ਬ੍ਰਦਰ ਹੀ ਉਹਦੀ ਵੀ ਡੈਥ ਹੋ ਗਈ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਸਾਂ ਇਹ ਤੇ ਇਹ ਮੰਗ ਕਰਦੇ ਆਂ ਭਾਜੀ ਇਹਦਾ ਗਰੀਬ ਦਾ ਸਹਾਤਾ ਕੀਤੀ ਜਾਏ ਤੇ ਮਾਤੜ ਬੰਦਾ ਵਾ ਵੱਧ ਤੋਂ ਵੱਧ ਜੋ ਬੰਦਾ ਪੰਜਾਬ ਸਰਕਾਰ ਕੋ ਦਿੱਤਾ ਜਾਏ